ਪ੍ਰਧਾਨ ਮੰਤਰੀ ਜੀ ਅੱਸੀ ਮੁਲਕ ਫਿਰ ਕੇ ਆਏ, ਹਰ ਹੈੱਡ ਆਫ the state ਨਾਲ ਫੋਟੋ ਏ, ਜੱਫੀ ਪਾ ਕੇ ਵੀ ਫੋਟੋ ਏ, ਹੱਥ ਮਿਲਾਉਂਦਿਆਂ ਦੀ ਵੀ ਫੋਟੋ ਏ, ਝੂਟੇ ਦਿੰਦਿਆਂ ਦੀ ਵੀ ਫੋਟੋ ਏ, ਨਗਾੜੇ ਵਜਾਉਂਦਿਆਂ ਦੀ ਵੀ ਫੋਟੋ, ਢੋਲਕੀ ਖੜਕਾਉਂਦਿਆਂ ਦੀ ਵੀ ਫੋਟੋ ਏ, ਚਾਰੋਂ ਪਾਸੇ ਨਾਂ ਦੇ ਪਰਸਨਲ ਨਾਰੇ ਲੱਗਦਿਆਂ ਦੀ ਵੀ ਫੋਟੋ ਏ। ਤੇ ਆਪਾਂ ਇੰਨੇ ਵੱਡੇ ਅਡੰਬਰ ਚੋਂ ਕਰਾਣਾ ਕੀ ਸੀਗਾ ਜੇ ਸਾਡੇ ਲੋੜ ਵੇਲੇ ਕੋਈ ਨਹੀਂ ਖਲੋਤਾ ਆ ਕੇ? ਸਭ ਤੋਂ ਵੱਡੇ ਜਿਹੜੇ ਅੱਤਵਾਦੀ ਅੱਜ ਤੱਕ ਦੇ ਡਿਕਲੇਅਰਡ ਅੱਤਵਾਦੀ ਏ ਉਸਾਮਾ ਬਿਨ ਲਾਦਨ, ਉਹ ਪਾਕਿਸਤਾਨ ਤੋਂ ਫੜਿਆ ਜਾਂਦਾ, ਅਮਰੀਕਨ ਫੋਰਸਸ ਉਹਨੂੰ ਆ ਕੇ ਨਿਊਟਰਲਾਈਜ਼ ਕਰਦੀਆਂ ਨੇ। ਜਦੋਂ ਭਾਰਤ ਯੂਐਨਐਸਸੀ ਦੇ ਵਿੱਚ ਮੂਵ ਕਰਦਾ ਕਿ ਅੱਤਵਾਦ ਵਿਰੋਧੀ ਸਾਡੇ ਆ ਲੋਕ ਨੇ, ਇਹ ਸਾਡੇ ਕੋਲ ਸਿੱਧੇ ਤੌਰ ਦੇ ਉੱਤੇ ਭਾਰਤ 'ਚ ਇੰਟਰਫੇਅਰ ਕਰ ਰਹੇ ਨੇ, ਚਾਈਨਾ ਉਹਦਾ ਵਿਰੋਧ ਕਰਕੇ ਉਹਨੂੰ ਵੀਟੋ ਕਰਕੇ ਹਟਾ ਦਿੰਦਾ। ਕਿੱਥੇ ਸਾਡੇ ਮਗਰ ਇੱਕ ਸੌ ਵੀਹ ਮੁਲਕ ਖਲੋਂਦੇ ਸੀ। ਪ੍ਰਧਾਨ ਮੰਤਰੀ ਜੀ ਅੱਸੀ ਮੁਲਕ ਫਿਰ ਕੇ ਆਏ ਤੇ ਆਪਾਂ ਇੰਨੇ ਵੱਡੇ ਅਡੰਬਰ ਚੋਂ ਕਰਾਣਾ ਕੀ ਸੀਗਾ ਜੇ ਸਾਡੇ ਲੋੜ ਵੇਲੇ ਕੋਈ ਨਹੀਂ ਖਲੋਤਾ ਆ ਕੇ? ਗੱਲ ਤੇ ਤਾਂ ਹੁੰਦੀ, ਭਾਰਤ ਦੇ ਉੱਤੇ ਅੱਤਵਾਦੀ ਹਮਲਾ ਹੋਇਆ, ਅਸੀਂ ਯੂਐਨ ਦੇ ਵਿੱਚ ਮੂਵ ਕਰਦੇ ਆ ਵੀ ਇਹ ਗੱਲ ਗਲਤ ਹੋਈ। ਸਾਡੇ ਵਿਦੇਸ਼ ਮੰਤਰੀ ਨੇ ਤਿੰਨ ਸਾਲ ਉਹ ਵਿਦੇਸ਼ ਮੰਤਰੀ ਰਹੇ, ਵਿਦੇਸ਼ ਸਕੱਤਰ ਰਹੇ ਪਹਿਲਾਂ, ਹੁਣ ਪਚਾਸੀ ਮੁਲਕਾਂ 'ਚੋਂ ਫੇਰ ਆਏ ਨੇ, ਤੇਰਾਂ ਵਾਰ ਤੇ ਇਕੱਲੇ ਅਮਰੀਕਾ 'ਚ ਹੀ ਫੇਰ ਆਏ ਨੇ। ਔਰ ਹੁਣ ਤੇਰਾਂ ਵਾਰ ਹੀ ਪਬਲਿਕਲੀ ਟਰੰਪ ਸਾਹਿਬ ਇਹ ਕਹਿ ਸਕੇ ਨੇ ਕਿ ਮੈਂ ਪਾਕਿਸਤਾਨ ਦੇ ਨਾਲ ਭਾਰਤ ਦੀ ਵਾਰ ਰੁਕਾਈ ਹੈ ਕਿਉਂਕਿ ਇਹਨਾਂ ਨੂੰ ਮੈਂ ਕਿਹਾ ਟ੍ਰੇਡ ਕਰੋ। ਕੋਈ ਆਪਾਂ ਕਿਸੇ ਬਜ਼ਾਰੀਕਰਨ 'ਚ ਇੰਨੇ ਡੁੱਲ ਗਏ ਆ, ਟ੍ਰੇਡ ਟ੍ਰੇਡ ਟ੍ਰੇਡ। ਔਰ ਤੇਰਾਂ ਵਾਰ ਉਹਨਾਂ ਪਬਲਿਕਲੀ ਸਾਨੂੰ ਇੱਕ ਹਿਸਾਬ ਨਾਲ ਸਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਕਾਰੋਬਾਰੀ ਹੋ ਤੇ ਤੁਹਾਨੂੰ ਅਸੀਂ ਕਾਰੋਬਾਰ ਕਰਕੇ ਮਨਾ ਲੈਂਦੇ, ਨਹੀਂ ਤੇ ਤੁਹਾਡੇ ਨਾਲ ਕਾਰੋਬਾਰ ਨਹੀਂ ਕਰਾਂਗੇ।